ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿ ਅੱਜ ਅਸੀਂ ਗੱਲ ਕਰਦੇ ਹਾਂ ਘੁੰਮਣ ਬਾਰੇ ਕਿ ਤੁਸੀਂ ਪਹਾੜੀ ਇਲਾਕੇ ਵਿੱਚ ਘੁੰਮਣ ਦੇ ਸ਼ੌਕੀਨ ਹੋ, ਤੁਸੀਂ ਉੱਥੇ ਜਾ ਸਕਦੇ ਹੋ। ਅਤੇ ਸ਼ੁਰੂਆਤ ਕਰਦੇ ਵੀਡੀਓ ਦੀ। ਦੱਸਦੇ ਕਿ ਜਦੋਂ ਵੀ ਪਹਾੜਾਂ ਵਿੱਚ ਬਰਫ਼ਬਾਰੀ ਹੁੰਦੀ ਹੈ ਹਰ ਜੋ ਕਿ ਲੋਕਾਂ ਦਾ ਮਨ ਬਣਦਾ ਕਿ ਅਸੀਂ ਪਹਾੜਾਂ ਵਿੱਚ ਘੁੰਮਣ ਜਾਈਏ, ਕਿਉਂਕਿ ਲੋਕਾਂ ਨੇ ਉੱਥੇ ਜੋ ਕਿ ਆਪਣੇ ਮੈਦਾਨੀ ਇਲਾਕਿਆਂ ਵਿੱਚ ਜੋ ਕਿ ਬਰਫ਼ਬਾਰੀ ਉਹ ਗੜੇ ਵੀ ਦੇਖੇ ਹੋਏ ਹੁੰਦੇ ਨੇ, ਧੁੱਪਾਂ ਵੀ ਦੇਖੀ ਹੁੰਦੀਆਂ, ਲੂਆਂ ਵੀ ਲੋ ਵੀ ਦੇਖੀ ਹੁੰਦੀ, ਜਦੋਂ ਗਰਮੀ ਗਰਮੀ ਮਈ ਜੂਨ ਵਿੱਚ ਪੈਂ ਜੂਨ ਵਿੱਚ ਪੈਂਦੀ ਹੈ। ਅਤੇ ਉੱਥੇ ਸੱਤ ਰੰਗੀ ਪੀਂਘ ਵੀ ਦੇਖੀ ਹੋਈ ਹੁੰਦੀ ਹੈ, ਤੂਫਾਨ ਵੀ ਦੇਖੇ ਹੋਏ ਹੁੰਦੇ ਨੇ, ਜੋ ਕਿ ਉੱਥੇ ਹੜ੍ਹ ਵੀ ਦੇਖੇ ਹੋਏ ਹੁੰਦੇ ਨੇ। ਅਤੇ ਇੱਧਰ ਜੋ ਕਿ ਸਭ ਕੁਝ ਵੇਖਿਆ ਹੁੰਦਾ ਜੋ ਕਿ, ਪਰੰਤੂ ਇੱਕ ਜੋ ਕਿ ਸਭ ਤੋਂ ਵਧੀਆ ਚੀਜ਼ ਹੁੰਦੀ ਉਹ ਹੁੰਦੀ ਹੈ ਸਨੋ, ਬਰਫ਼ਬਾਰੀ। ਅਤੇ ਉਹ ਜੋ ਕਿ ਅਸੀਂ ਜ਼ਿਆਦਾ ਜਦੋਂ ਤਪਸੀ ਲੈਂਦੇ ਨੇ ਦੇਖਣ ਦੀ ਜ਼ਿਆਦਾ ਜੋ ਕਿ ਸਾਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਅਸਮਾਨ ਵਿੱਚ ਜਦੋਂ ਵੀ ਕੋਈ ਰੂਹਾਂ ਵਾਂਗੂ ਬਰਫ਼ ਡਿੱਗਦੀ ਕਿੰਨੀ ਸੋਹਣੀ ਲੱਗਦੀ ਹੈ, ਅਸੀਂ ਉਹ ਸੀਨ ਦੇਖਣਾ ਚਾਹੁੰਦੇ ਸ਼ੌਕੀਨ ਹੁੰਦੇ ਹਾਂ। ਤੁਸੀਂ ਪਹਾੜਾਂ 'ਤੇ ਜਾਣ ਦੇ ਸ਼ੌਕੀਨ ਜਾ ਸਕਦੇ ਹੋ, ਜਿਵੇਂ jammu kashmir, Himachal, srinagar, leh ladakh, Kasol, Manikaran, Kullu, Manali, Shimla, Dalhousie, Palampur, Kufri, ਇੱਧਰ sonmarg, gulmarg ਅਤੇ ਹੋਰ ਜੋ ਕਿ uttrakhand ਦੇ dehradun, mussorie, rishikesh, haridwar 'ਤੇ ਤੁਸੀਂ ਜਾ ਸਕਦੇ ਹੋ। ਕਿਉਂਕਿ ਪਹਾੜੀ ਇਲਾਕਿਆਂ ਵਿੱਚ ਤੁਹਾਨੂੰ ਪਤਾ ਹੀ ਕਿੰਨੀ ਸੋਹਣੀਆਂ ਜੋ ਕਿ ਪਹਾੜੀਆਂ ਬਰਫ਼ ਨਾਲ ਢਕੀਆਂ ਹੁੰਦੀਆਂ ਨੇ। ਅਸੀਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਦੇਖਣ ਦਾ, ਪਰੰਤੂ ਅਸੀਂ ਫਿਰ ਵੀ ਜੋ ਕਿ ਘੁੰਮਣ 'ਤੇ ਬਹੁਤ ਅਸੀਂ ਸ਼ੌਕੀਨ ਹੁੰਦੇ ਹਾਂ ਦੇਖਣ ਦੇ। ਤਾਂ ਉੱਥੇ ਤੁਸੀਂ ਜਾ ਕੇ ਜੇਕਰ ਤੁਸੀਂ ਬਰਫ਼ ਦੇਖਣੀ ਹੁੰਦੀ ਹੈ ਤਾਂ ਤੁਸੀਂ ਉੱਥੇ ਦਸੰਬਰ ਤੋਂ ਮਾਰਚ ਮਹੀਨੇ ਵਿੱਚ ਜਾ ਸਕਦੇ ਹੋ, ਕਿਸੇ ਵੀ ਇਲਾਕੇ ਵਿੱਚ, ਕਿਸੇ ਵੀ ਹਿਮਾਚਲ ਪਹਾੜੀ ਇਲਾਕਿਆਂ ਵਿੱਚ ਜਾ ਸਕਦੇ ਹੋ। ਅਤੇ ਉੱਥੇ ਜੋ ਕਿ ਉਸ ਤੋਂ ਬਾਅਦ ਜੋ ਕਿ ਉੱਥੇ ਬਰਫ਼ ਥੋੜ੍ਹੀ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਜੋ ਕਿ ਉੱਥੇ ਜਾ ਕੇ ਸਨੋ ਐਕਟੀਵਿਟੀਜ਼ ਕਰ ਸਕਦੇ ਹੋ, ਜਿਵੇਂ ਪੈਰਾਗਲਾਈਡਿੰਗ ਹੋ ਗਿਆ, ਸਕੂਟਰ ਰੇਸ ਹੋ ਗਈ, ਜਾਂ ਟਿਊਬ ਰਾਈਡਿੰਗ ਹੋ ਗਈ, ਜਾਂ ਪੈਰਾਗਲਾਈਡ ਸਕੈਟਿੰਗ ਸਕਾਈਂਗ ਹੋ ਗਈ, ਜਾਂ ਰਿਵਰ ਰਾਫਟਿੰਗ ਹੋ ਗਈ। ਇਹ ਸਭ ਕੁਝ ਕਰ ਸਕਦੇ ਹੋ। ਉੱਥੇ ਮੈਂ ਵੀ ਜਾਊਂਗਾ ਹਜੇ ਹਜੇ ਮੇਰੀ ਪੜ੍ਹਾਈ ਪੂਰੀ ਨਹੀਂ ਹੋਈ, ਡੇਢ ਸਾਲ ਪਿਆ, ਉਸ ਤੋਂ ਬਾਅਦ ਬੀ ਸੀ ਏ ਕਰ ਰਿਹਾ ਮੈਂ। ਉਸ ਤੋਂ ਬਾਅਦ ਮੈਂ ਵੀ ਜੋ ਕਿ manali ਸਾਰਾ ਕੁਝ ਪਹਾੜੀ ਇਲਾਕੇ ਵਿੱਚ ਘੁੰਮਣ ਜਾਣਾ। ਉੱਥੇ ਜਾ ਕੇ ਮੈਂ ਤੁਹਾਨੂੰ ਇੱਕ ਅਲੱਗ ਵੀਡੀਓ ਸ਼ੇਅਰ ਕਰੂੰਗਾ ਅਤੇ ਤੁਸੀਂ ਉੱਥੇ ਕਿਵੇਂ ਜਾ ਸਕਦੇ ਹੋ, ਕਿੰਨਾ ਜੋ ਕਿ ਉੱਥੇ ਖਰਚਾ ਆਵੇਗਾ, ਕੀ ਕੀ ਹੁੰਦਾ। ਅਤੇ ਜੇਕਰ ਤੁਸੀਂ ਉੱਥੇ ਬਰਫ਼ ਵਿੱਚ ਖੇਡਣਾ ਹੈ, ਤੁਸੀਂ ਉੱਥੇ ਜੋ ਕਿ ਸਨੋ ਦੇ ਕੱਪੜੇ ਪਾ ਜਾ ਜਾ ਸਕਦੇ, ਜਿਸ 'ਤੇ ਰੇਟ ਲਗਭਗ ਅੱਠ ਸੌ ਤੋਂ ਬਾਰਾਂ ਸੌ ਦੇ ਵਿੱਚ ਹੈ, ਉਸ ਤੋਂ ਘੱਟ ਵੀ ਹੋ ਸਕਦਾ। ਦੱਸੇ ਮੈਨੂੰ ਸਹੀ ਰੇਟ ਨਹੀਂ ਪਤਾ। ਉੱਥੇ ਜਾ ਕੇ ਤੁਸੀਂ ਸਗੋਂ ਮੈਂ ਤੁਹਾਨੂੰ ਇੱਕ ਲਾਈਵ ਵੀਡੀਓ ਸ਼ੇਅਰ ਕਰੂੰਗਾ ਅਤੇ ਤੁਸੀਂ ਦੇਖਣਾ ਕਿੰਨਾ ਜੋ ਕਿ ਆਨੰਦ ਆਵੇਗਾ ਤੁਹਾਨੂੰ ਦੇਖਣ ਦਾ, ਅਤੇ ਤੁਸੀਂ ਵੀ ਉੱਥੇ ਜਾ ਸਕਦੇ ਹੋ ਅਤੇ ਤੁਹਾਨੂੰ ਕੋਈ ਵੀ ਰੋਕ ਨਹੀਂ ਸਕਦਾ। ਪਹਾੜੀ ਇਲਾਕੇ ਵਿੱਚ ਸਭ ਤੋਂ ਵਧੀਆ ਇਲਾਕਾ ਉਹੀ ਮੰਨਿਆ ਹੁੰਦਾ।